ਗੁਰਦਾਸਪੁਰ RTO ਦਫ਼ਤਰ 'ਚ ਵੱਜੀ ਵਿਜੀਲੈਂਸ ਦੀ ਰੇਡ, ਚਾਰੇ ਪਾਸੇ ਮੱਚ ਗਈ ਹਫੜਾ ਦਫੜੀ। ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੇ ਵੱਖ-ਵੱਖ ਦਫ਼ਤਰਾਂ ਵਿੱਚ ਵਿਜੀਲੈਂਸ ਦੀ ਰੇਡ ਪਈ, ਜਿਸ ਨਾਲ ਹਰ ਪਾਸੇ ਹੜਕੰਪ ਮਚਿਆ ਹੋਇਆ ਹੈ। ਇਸੇ ਤਹਿਤ ਹੀ ਅੱਜ ਗੁਰਦਾਸਪੁਰ ਦੇ RTO ਦਫ਼ਤਰ 'ਚ ਵੀ ਵਿਜੀਲੈਂਸ ਦੀ ਰੇਡ ਮਾਰੀ ਗਈ ਅਤੇ ਰੇਡ ਤੋਂ ਬਾਅਦ ਦਫ਼ਤਰ 'ਚ ਹਫੜਾ ਦਫੜੀ ਮਚ ਗਈ, ਪਰ ਰੇਡ ਤੇ ਕਈ ਘੰਟੇ ਬੀਤ ਜਾਣ ਦੇ ਬਾਅਦ ਵੀ ਅਜੇ ਤੱਕ ਗੇਟ ਬੰਦ ਹੈ ਅਤੇ ਅੰਦਰ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਅਤੇ ਕੰਮ ਕਰਾਉਣ ਆਏ ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਅਜੇਪਾਲ ਸਿੰਘ।
ਕਿੱਥੋਂ ਆਏ ਜੀ?
ਮੈਂ ਲੋਕਲ ਹੀ ਤੋਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ?
ਮੈਨੂੰ ਇੱਥੇ ਤਿੰਨ ਘੰਟੇ ਤੋਂ ਉੱਪਰ ਹੋ ਗਿਆ ਖੜਿਆ, ਕੋਈ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਬਸ ਕਹੀ ਜਾਂਦੇ ਪੰਦਰਾਂ ਮਿੰਟ, ਵੀਹ ਮਿੰਟ, ਚੈਕਿੰਗ ਹੋ ਰਹੀ ਹੈ, ਚੈਕਿੰਗ ਹੋ ਰਹੀ ਪੰਦਰਾਂ ਵੀਹ ਮਿੰਟ, ਬਸ।
ਕਿਸ ਚੀਜ਼ ਦੀ ਚੈਕਿੰਗ ਹੈ?
ਦੱਸ ਹੀ ਨਹੀਂ ਰਹੇ ਕੁਝ ਵੀ, ਸੈਟੀਸਫਾਈ ਜਵਾਬ ਕੋਈ ਦੇ ਨਹੀਂ ਨਾ ਰਹੇ ਕਿਸੇ ਨੂੰ, ਹਨਾ। ਇੱਥੇ ਬਜ਼ੁਰਗ ਵੀ ਆਏ ਹੋਏ, ਉਹਨਾਂ ਨੂੰ ਸੈਟੀਸਫਾਈ ਜਵਾਬ ਨਹੀਂ ਦੇ ਰਹੇ। ਕੁਝ ਲੇਡੀਜ਼ ਸੀ ਪਹਿਲਾਂ, ਉਹ ਵੀ ਘੰਟਾ ਦੋ ਘੰਟੇ ਖਰਾਬ ਹੋ ਗਏ, ਹੁਣ ਵਿਚਾਰੀਆਂ ਚਲ ਗਈਆਂ ਨੇ। ਉਹਨਾਂ ਬਹੁਤ ਤਰਲੇ ਲਏ ਆ ਕਿ ਸਾਨੂੰ ਜਾਣ ਦਿਓ, ਪੁੱਛਣ ਦਿਓ ਕੀ ਕੰਮ ਆ, ਕਹਿੰਦੇ ਜਾਣ ਹੀ ਨਹੀਂ ਦੇਣਾ ਅੰਦਰ, ਪੱਤਰਕਾਰਾਂ ਨੂੰ ਵੀ ਨਹੀਂ ਜਾਣ ਦੇਣਾ।
ਤੁਸੀਂ ਕੀ ਕੰਮ ਤੁਸੀਂ ਕੰਮ
ਮੇਰੀ ਆਰਸੀ ਦਾ ਕੰਮ ਸੀ। ਹਾਂ।
ਸਿੰਘ ਨਾਮ ਜੀ ਮੇਰਾ, ਐ ਡੇਰਾ ਬਾਬਾ ਨਾਨਕ ਤੋਂ।
ਕਿੱਥੋਂ ਆਏ ਜੀ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖਲੋਤੇ?
ਮੈਨੂੰ ਤਿੰਨ ਘੰਟੇ ਤੋਂ ਸਰ ਉੱਪਰ ਹੋ ਗਏ ਜੇ ਤੇ ਲਾਇਸੈਂਸ ਦਾ ਮੇਰਾ ਕੰਮ ਹੀ ਰੀਨਿਊ ਨੇ ਦਿੱਤਾ ਸੀ ਤੇ ਕੋਈ ਜਵਾਬ ਨਹੀਂ ਦੇਣ ਦੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਇਹਨਾਂ ਦੇ ਮੁਲਾਜ਼ਮ ਵੀ ਅੰਦਰੋਂ ਆਏ ਸੀ, ਉਹ ਵੀ ਕਹਿੰਦੇ ਖੜ ਜਾਓ, ਛਾਵੇਂ ਚੱਲ ਜਾਓ। ਇੱਥੇ ਵੇਖੋ ਛਾਂ ਹੈਗੀ ਕਿਤੇ, ਕਿੱਥੇ ਚੱਲ ਜੀਏ। ਲੇਡੀਜ਼ ਹੁਣ ਇੱਥੇ ਬ- ਅਹ ਖਲੋਤੀ ਸੀ, ਇਹਨਾਂ ਭਾਜੀ ਨਾਲ ਇਹਨਾਂ ਭਾਜੀ ਨਾਲ ਲੜ ਲੜ ਕੇ ਲੇਡੀਜ਼ ਨੂੰ ਅੰਦਰ ਲੰਘਾਇਆ ਵੀ ਸਾਨੂੰ ਨਹੀਂ ਜਾਣ ਦੇਣਾ, ਤੁਹਾਨੂੰ ਜਾਣ ਦਿਓ, ਤੇ ਕੋਈ ਜਵਾਬ ਨਹੀਂ ਦੇਣ ਦੇ।
ਅੰਦਰ ਚਾਹ ਪਾਣੀ ਸਭ
ਤੇ
ਇੱਥੇ ਤਾਂ ਪਹਿਲਾਂ ਵੀ ਜਿਹੜਾ ਵਾ ਲਾਈਨਾਂ ਦੇ ਵਿੱਚ ਲੱਗ ਕੇ ਕੰਮ ਕਰਾਉਣਾ ਪੈਂਦਾ।
ਪਹਿਲਾਂ ਵੀ ਲਾਈਨਾਂ 'ਚ ਲੱਗਦਾ, ਤੁਹਾਨੂੰ ਪਤਾ ਹੀ ਆ, ਸਾਰਾ ਰਿਸ਼ਵਤ ਦਾ ਕੰਮ ਆ।
ਏਜੰਟ ਕੋਲ ਚਲ ਜਾਓ ਤੇ
ਦੋ ਵਾਰੀ ਚਾਹ ਚਲ ਗਈ ਜੀ ਅੰਦਰ, ਸਮੋਸੇ ਸਮਾਸੇ ਵੀ ਚਲ ਗਏ ਜੇ। ਤੁਹਾਨੂੰ ਪਤਾ ਕਿਹੜੀ ਰੇਟ ਚੱਲਣੀ, ਸਾਰੇ ਸਿਆਣੇ ਜੇ, ਤੇ ਕੋਈ ਗੱਲਬਾਤ ਨਹੀਂ, ਬਸ ਪਰੇਸ਼ਾਨ ਕਰਨ ਦੇ ਜਾਨੂੰ। ਬਾਕੀ ਇਹ ਭਾਜੀ ਨੂੰ ਦੱਸ ਸਕਦੇ ਤੁਹਾਨੂੰ, ਇਹਨਾਂ ਗੇੜਾ ਉਹ ਜੰਦਰਾ ਫੜਿਆ ਵੇਖੋ ਜੀ, ਇੱਧਰ ਤਾਲਿਬਾਨ ਚ ਆਏ ਹੋਏ ਨੇ ਅਸੀਂ, ਸਾਡੇ ਕੋਲ ਹਥਿਆਰ ਹੈ, ਅੰਦਰ ਨਾ ਵੜ ਜਾਈਏ।
ਹਿੱਸੇ ਪੈ ਹੋਣ ਡੇ ਆ ਰੇਟ।
ਉਹ ਜੰਦਰੇ ਨੂੰ ਵੇਖੋ ਹੱਥ ਪਾਇਆ ਮਾੜਾ ਜਿਹਾ, ਉਹ ਵੇਖਿਓ ਭਾਜੀ ਮਾੜਾ ਜਿਹਾ ਉੱਧਰ ਮਾਰਿਓ।